ਵੈਸੇ ਐਦਾਂ ਦੇ ਬੰਦਿਆਂ ਨੂੰ ਫੜ ਲਵੇ ਤੇ ਪੂਰਾ ਪਿੰਡ ਇਹਨਾਂ ਦੇ ਦੁਆਲੇ ਹੋ ਜਾਵੇ। ਦੇਖੋ ਕਿ ਮਾਮਲਾ ਕੋਈ ਵੀ ਹੋਵੇ, ਕਿਸੇ ਬਜ਼ੁਰਗ ਦੇ ਉੱਤੇ ਇਸ ਤਰੀਕੇ ਦਾ ਤਸ਼ੱਦਦ ਕਦੇ ਵੀ ਜਿਹੜਾ ਆ ਉਹ ਮੰਨਿਆ ਨਹੀਂ ਜਾ ਸਕਦਾ। ਮਾਮਲਾ ਤਾਜਪੁਰ ਰੋਡ ਦੀ ਗਲੀ ਦਾ ਆ, ਜਿੱਥੇ ਕਿ ਬਾਈਕ ਸਵਾਰ ਦੋ ਮੁੰਡੇ ਆਉਂਦੇ ਨੇ, ਬਜ਼ੁਰਗ ਦੇ ਪਹਿਲਾਂ ਐਕਟਿਵਾ ਪਿੱਛੋਂ ਦੀ ਮਾਰਦੇ ਆ ਤੇ ਫਿਰ ਉਹਦੇ ਤਾੜ-ਤਾੜ ਮੁੱਕੇ ਤੇ ਥੱਪੜ ਮਾਰਨੇ ਸ਼ੁਰੂ ਕਰ ਦਿੰਦੇ ਆ। ਬਾਅਦ ਵਿੱਚ ਪਤਾ ਲੱਗਦਾ ਹੈ ਕਿ ਇਹ ਜਵਾਈ ਹੈ ਉਹਨਾਂ ਦਾ, ਉਹਦੀ ਧੀ ਇਹਦੇ ਨਾਲ ਵਿਆਹੀ ਹੈ ਤੇ ਉਹਨਾਂ ਦੇ ਵਿੱਚ ਆਪਸੀ ਮਨਮੁਟਾਵ ਚੱਲਦੇ ਆ, ਕੋਰਟ ਕੇਸ ਲੱਗਾ ਹੋਇਆ। ਬਜ਼ੁਰਗ ਦੇ ਦੱਸਣ ਦੇ ਮੁਤਾਬਕ ਕਿ ਇਹ ਉਹਨੂੰ ਤੰਗ ਕਰਦੇ ਆ ਤੇ ਕਹਿੰਦੇ ਜਲਦ ਤੋਂ ਜਲਦ ਤਲਾਕ ਦਿੱਤਾ ਜਾਵੇ, ਔਰ ਤਲਾਕ ਜਿਹੜਾ ਆ ਜਦੋਂ ਨਹੀਂ ਪੇਪਰ ਤੇ ਸਾਈਨ ਕੀਤੇ ਤੇ ਕਹਿੰਦੇ ਜ਼ਬਰਦਸਤੀ ਪੇਪਰ ਤੇ ਸਾਈਨ ਕਰਾਉਣ ਆਏ ਸੀਗੇ। ਐਦਾਂ ਦੇ ਬੰਦਿਆਂ ਦਾ ਹਾਲ ਬੁਰਾ ਕਰਨਾ ਚਾਹੀਦਾ, ਕਿਉਂਕਿ ਸ਼ਾਇਦ ਮੁਕਾਬਲਾ ਤੇ ਆਪਣੇ ਬਰਾਬਰ ਦਿਆਂ ਦੇ ਨਾਲ ਹੁੰਦਾ ਨਾ, ਕਿਸੇ ਦਾ ਕੁੱਟਮਾਰ ਕਰਨੀ ਹੈ ਤੇ ਬਰਾਬਰ ਦੇ ਨਾਲ ਕੀਤੀ ਜਾਣੀ ਚਾਹੀਦੀ ਹੈ। ਇਹ ਬਜ਼ੁਰਗ ਦੇ ਆ ਕਿਵੇਂ ਤੁਸੀਂ ਦੇਖੋ ਕਿੰਨਾ ਮਾੜਾ ਹਾਲ ਕੀਤਾ ਆ। CCTV video ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਪਹਿਲਾਂ ਉਹਦੇ ਪਿੱਛੋਂ ਦੀ ਐਕਟਿਵਾ ਮਾਰੀ ਹੈ ਤੇ ਫਿਰ ਉਹਦੇ ਤੇ ਜਿਹੜਾ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਫਿਲਹਾਲ ਕਹਿੰਦੇ ਜੀ ਕਿ ਪਿਛਲੇ 2 ਦਿਨਾਂ ਤੋਂ ਬਜ਼ੁਰਗ ਕਹਿੰਦਾ ਮੈਂ ਥਾਣੇ ਦੇ ਗੇੜੇ ਕੱਢ ਰਿਹਾ ਸੀਗਾ, ਡਿਵੀਜ਼ਨ ਨੰਬਰ 7 ਹੈ ਔਰ ਮੇਰੀ ਕਹਿੰਦੇ ਸੁਣਵਾਈ ਜਿਹੜੀ ਆ ਉਹ ਜਲਦ ਤੋਂ ਜਲਦ ਕੀਤੀ ਜਾਵੇ, ਕਿਉਂਕਿ ਤੁਸੀਂ ਦੇਖੋ ਵੀ ਕਿੰਨਾ ਮਾੜਾ ਹਾਲ ਆ, ਘਰ ਤੱਕ ਪਹੁੰਚ ਆਏ ਆ ਔਰ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ।
ਮੇਰੇ ਨਾਲ ਗੱਲ ਨਹੀਂ ਹੋਈ, ਇਹ ਘਰ ਗਏ ਨੇ, ਫੋਨ ਕਰਦਾ ਸੀ, ਮੈਂ ਚੁੱਕਿਆ ਹੀ ਨਹੀਂ ਫੋਨ। ਵਕੀਲ ਨੇ ਸਾਨੂੰ ਮਨਾ ਕੀਤਾ ਸੀ ਫੋਨ ਨਹੀਂ ਚੁੱਕਣਾ। ਕੁੜੀ ਨਾਲ ਕਰਦਾ ਬਹਿਸ ਹੈਂ, ਕਹਿੰਦਾ ਤੈਨੂੰ ਸਾਈਨ ਕਰਨੇ ਪੈਣੇ ਆ। ਉਹ ਕਹਿੰਦੀ ਫਿਰ ਜੋ ਗੱਲ ਮੈਂ ਕਹਿੰਦੀ ਉਹ ਮਨਜ਼ੂਰ ਕਰ ਤੂੰ ਵੀ। ਤੇ ਕਹਿੰਦਾ ਬੈਠੀ ਰਹਿ। ਉਹ ਕਹਿੰਦੀ ਬੈਠੀ ਹੋਈ 7 ਸਾਲ ਹੋ ਗਏ ਮੈਨੂੰ ਤਾਂ। ਹੈਂ, ਧਮਕੀਆਂ ਦਿੰਦਾ, ਕਦੀ ਤੇਰੇ ਮੁੰਡੇ ਨੂੰ ਚੁੱਕ ਲਾਂਗੇ, ਕਦੀ ਮਾਮਾ ਧਮਕੀ ਦਿੰਦਾ, ਕਦੀ ਉਹ ਦਿੰਦਾ। ਹੈਂ, ਸਾਡਾ ਇਹਨੇ ਜੀਣਾ ਹਰਾਮ ਕੀਤਾ, ਸਾਡੀ ਰੋਟੀ ਖਤਮ ਹੋਈ ਪਈ ਖਾਣੀ।
ਇੱਕ CCTV ਤੇ ਵੀਡੀਓ ਵੀ ਆ ਰਹੀ, ਤੁਹਾਡੇ ਘਰ ਦੇ ਨੇੜੇ ਤੇੜੇ ਕੋਈ ਗੇੜੇ ਵੀ ਮਾਰ ਰਹੇ ਆ, ਉਹ ਕਿਹੜੇ ਬੰਦੇ ਨੇ ਜਿਹੜੇ ਗੇੜੇ ਮਾਰਦੇ ਬਾਰ-ਬਾਰ ਤੁਹਾਡੇ ਘਰੇ?
ਉਹਦੇ ਹੀ ਬੰਦੇ ਨੇ, ਹੋਰ ਕੌਣ ਹੋਣੇ ਹੈਗੇ ਨੇ।
ਉਹਦਾ ਹੀ ਕੋਈ ਬੰਦਾ ਹੋਏਗਾ, ਬੰਦੇ ਉਹਨੇ ਬਹੁਤ ਛੱਡੇ ਹੋਏ ਆ।
ਹਾਂਜੀ, ਮੇਰਾ ਪਿੱਛਾ ਕਰਦਾ ਰਿਹਾ ਦੋ ਤਿੰਨ ਵਾਰੀ ਇੰਜ ਕੀਤਾ ਹੈਗਾ।
ਅਸੀਂ ਹਰਿਆਣੇ ਦੇ ਰਹਿਣ ਵਾਲੇ ਆ, ਸਾਡੇ ਇੱਥੇ ਸਾਰੇ ਰਿਸ਼ਤੇਦਾਰ ਉੱਧਰ ਨੇ। ਇਹ ਸਾਨੂੰ ਕੱਲਿਆਂ ਸਮਝ ਕੇ ਸਾਨੂੰ ਖਪਾਉਂਦਾ ਪਿਆ,
ਤੇ ਤੁਹਾਨੂੰ ਕੋਈ ਧਮਕੀਆਂ ਵੀ ਆ ਰਹੀਆਂ ਫੋਨ ਤੇ?
ਧਮਕੀਆਂ ਦੇ ਰਿਹਾ।
ਧਮਕੀਆਂ ਫੋਨ ਤੇ ਧਮਕੀਆਂ ਦਿੰਦਾ ਹੈ,
ਕਹਿੰਦਾ ਅਗਰ ਸਾਈਨ ਨਾ ਕੀਤੇ ਤੇ ਵੇਖੀ ਤੇਰਾ ਕੀ ਹਾਲ ਕਰਦਾ।
ਕਹਿੰਦਾ
ਉਹ ਰਹਿੰਦੇ ਕਿੱਥੇ ਹੈਗੇ ਆ ਪਤਾ ਕੁਛ?
ਹੈਂ,
ਪਹਿਲੇ ਮੇਰੇ ਤੇ ਹਮਲਾ ਕੀਤਾ, ਫਿਰ ਕਹਿੰਦਾ ਹੁਣ ਤੇਰੀ ਕੁੜੀ ਤੇ ਹਮਲਾ ਕਰੂੰਗਾ।
ਕਿੱਥੇ ਰਹਿੰਦੇ ਕਿੱਥੇ ਆ ਜੀ?
ਉਹ ਸੁੰਦਰ ਨਗਰ ਰਹਿੰਦੇ ਆ। ਅਸੀਂ ਸੁੰਦਰ ਨਗਰ ਕੁੜੀ ਵਿਆਹੀ ਸੀ, ਇਹਨਾਂ ਨੇ ਵਿੱਚੋਂ ਲੈ ਗਏ, ਕਹਿੰਦੇ ਅਸੀਂ ਸੁੰਦਰ ਨਗਰ ਲੈ ਕੇ ਜਾਣੀ। ਮੈਂ ਕਿਹਾ ਠੀਕ ਹੈ। ਅਸੀਂ ਵਿਸ਼ਵਾਸ ਕਰ ਲੈਂਦੇ ਇਹਨਾਂ ਦੀ ਗੱਲ ਤੇ, ਇਹ ਸਾਡਾ ਗਲਤ ਫਾਇਦਾ ਉਠਾਉਂਦੇ ਪਏ ਨੇ। ਹੈਂ, ਦੁਖੀ ਕੀਤਾ ਵੇ ਇਹਨੇ ਸਾਨੂੰ, 7 ਸਾਲ ਹੋ ਗਏ ਆ, ਬਹੁਤ ਬੁਰਾ ਹਾਲ ਕਰ ਦਿੱਤਾ ਇਹਨੇ ਕੰਜਰ ਨੇ ਸਾਡਾ।
ਹੁਣ ਤੁਸੀਂ ਹੁਣ ਤੁਸੀਂ ਥਾਣੇ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਬਸ ਉਹਨੂੰ ਇਹ ਵੀ ਕੱਲ੍ਹ ਨੂੰ ਸਾਨੂੰ ਤੇ ਕੋਈ ਉਹ ਕਾਰਵਾਈ ਕਰੇ, ਪਰ ਸਾਡੇ ਆਂਚ ਨਹੀਂ ਆਣੀ ਚਾਹੀਦੀ ਸਾਡੇ ਉੱਤੇ।
ਕੋਈ ਨੁਕਸਾਨ ਹੋ ਗਿਆ ਤੇ ਇਹਦੇ ਜ਼ਿੰਮੇਵਾਰ ਹੋਣਗੇ।
ਜੇ ਨੁਕਸਾਨ ਮੇਰੇ ਘਰ ਵਾਲੇ ਨੂੰ ਕੱਲ੍ਹ ਕੁਛ ਹੋ ਜਾਂਦਾ, ਮੈਂ ਕਿੱਥੋਂ ਰੋਟੀ ਖਾਣੀ ਸੀ? ਮੈਨੂੰ ਇਹਨੇ ਦੇਣੀ ਸੀ ਰੋਟੀ?
ਔਰ ਹੁਣ ਉਹ ਕੋਈ ਹੋ ਗਿਆ ਹਮਲਾ ਔਰ ਸਾਨੂੰ ਕੋਈ ਨੁਕਸਾਨ ਹੋ ਗਿਆ, ਇਹ ਔਰ ਇਹਦੇ ਪਰਿਵਾਰ ਜ਼ਿੰਮੇਵਾਰ ਹੋਏਗਾ।
ਕਦੀ ਕਹਿੰਦੇ ਵੀ ਤੂੰ
ਇਹ ਪਹਿਲੇ ਦੇਖ ਲਓ, ਪੁਲਿਸ ਭਾਵੇਂ ਕਾਰਵਾਈ ਕਰਨ।
ਨਹੀਂ, ਅਸੀਂ ਕਿੰਨੀ ਵਾਰੀ ਅਟੈਕ ਕੀਤਾ ਤੁਹਾਡੇ ਉੱਪਰ?
ਤੀਸਰੀ ਵਾਰੀ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਇੱਕ ਵਾਰੀ ਅੱਧੀ ਰਾਤੀ ਇੱਕ
ਕਹਿੰਦਾ, ਕਦੀ ਕਹਿੰਦਾ
ਤੁਸੀਂ ਅੱਗੇ ਵੀ ਕੰਪਲੇਂਟ ਲਿਖਾਈ ਸੀ ਕਦੇ?
ਕੰਪਲੇਂਟ ਲਿਖਾਈ ਸੀ ਜੀ। ਫਿਰ ਉਹ ਜਦੋਂ ਕਾਰਵਾਈ ਦਾ ਟਾਈਮ ਆਇਆ ਤੇ ਮੇਰੀ ਬੇਟੀ ਕਹਿਣ ਲੱਗੀ, ਪਾਪਾ ਸ਼ਾਇਦ ਸੁਧਰ ਜਾਏਗਾ, ਅਸੀਂ ਵਾਪਸ ਉਹਨੇ ਵਾਪਸ ਲੈ ਲਈ ਸੀ।
ਮੇਰੀ ਕੁੜੀ ਨੂੰ ਡਰਾਉਂਦਾ ਰਹਿੰਦਾ ਹਰ ਟਾਈਮ।
ਸਾਨੂੰ ਡਰਾਉਂਦਾ ਹੈਗਾ ਇਹ।
ਬੇਟੀ ਮੇਰੀ ਨੂੰ ਇੰਨਾ ਡਰਾਉਂਦਾ, ਕੋਈ ਕਹਿਣ ਦੀ ਹੱਦ ਨਹੀਂ। ਉਹ ਡਰ ਜਾਂਦੀ ਅੰਦਰ ਅੰਦਰ ਘੁੱਟੀ ਵੀ, ਬਾਹਰ ਕਦੀ ਇਹ ਮੁੰਡੇ ਖੜੇ ਨੇ, ਉਹ ਤੋਂ ਕੋਈ ਫਾਲਤੂ ਕਦੀ ਨਿਕਲੀ ਨਹੀਂ। ਜੇ ਉਹਨੇ ਬਾਜ਼ਾਰ ਜਾਣਾ ਹੁੰਦਾ ਕੋਈ ਸਮਾਨ ਲੈਣ, ਤਾਂ ਨਿਕਲਦੀ ਹੈ। ਹੈਂ, ਅਸੀਂ ਨੌਕਰੀ ਵੀ ਨਹੀਂ ਕਰਾਉਂਦੇ ਪਏ ਇਹਦੇ ਕੋਲੋਂ ਵੀ ਅੱਜ ਕੱਲ੍ਹ ਟਾਈਮ ਬਹੁਤ ਖਰਾਬ ਹੈ।
ਕਿਤੇ ਹਮਲਾ ਕਰ ਦੇਵੇ।
ਇਹਨੇ ਸਾਡਾ ਜੀਣਾ ਹਰਾਮ ਕਰ ਛੱਡਿਆ ਵੇ।
ਠੀਕ।
ਇਹਦੇ ਤੇ ਕਾਰਵਾਈ ਕੀਤੀ ਜਾਵੇ ਪੂਰੀ ਪੂਰੀ।